ਕਿ ਸਾਡਾ ਇੱਜ਼ਤ ਦਾ ਸਵਾਲ ਹੈ, ਸਾਡਾ ਪ੍ਰਸਤੀ ਦਾ ਸਵਾਲ ਹੈ ਕਿ ਅਸੀਂ ਅਹ, ਬਣਾਏ ਹੋਏ ਕਾਨੂੰਨ ਪਿੱਛੇ ਹਟੀਏ, ਕਿਉਂਕਿ ਅਜੇ ਤੱਕ ਜਿਹੜੇ ਉਹਨਾਂ ਨੇ ਜਿਹੜਾ ਘੋੜਾ ਸੀ ਇੱਕ ਅਹ, ਅਹ, ਬੇਅਦਬੀ ਘੋੜਾ।
ਕਿਸਾਨਾਂ ਦੀ ਹਮਦਰਦੀ ਦੇਖਦੇ ਹੋਏ ਮੂੰਗਫਲੀਆਂ ਦਾ ਪ੍ਰਸਾਦ ਵੀ ਲੈ ਕੇ ਆਏ ਨੇ। ਸਾਡੇ ਸਾਰੇ ਕਿਸਾਨ ਭਰਾ ਵਕੀਲ ਸਾਹਿਬ ਨੂੰ ਧੰਨਵਾਦ ਕਰਦੇ ਨੇ, ਸਾਡੇ ਧਰਨੇ ਦੇ ਵਿੱਚ ਆਏ ਨੇ। ਹੁਣ ਮੈਂ ਵਕੀਲ ਸਾਹਿਬ ਨੂੰ ਬੇਨਤੀ ਕਰਦਾ ਕਿ ਪੰਜ ਦਸ ਮਿੰਟ ਲਈ ਕੁਝ ਬੋਲਣਗੇ ਵਕੀਲ ਸਾਹਿਬ ਜੀ।
ਕਿਸਾਨ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਨਸਾ ਤੋਂ ਆ ਰਿਹਾ ਕਚਹਿਰੀ ਤੋਂ। ਜਦੋਂ ਮੈਂ ਇੱਥੋਂ ਕੁਝ ਚੱਕਰ ਮੈਂ ਕੋਲ ਆਇਆ, ਮੁੜ ਕੇ ਜਾ ਕੇ ਮੈਂ ਕਿਹਾ ਵੀ ਕੁਛ ਤਾਂ ਮੈਂ ਜਾਂ ਕੁਛ ਭੇਟਾ, ਮੈਂ ਕਿਹਾ ਚਲੋ ਮੂੰਗਫਲੀ ਦਾ ਪ੍ਰਸਾਦ ਲੈ ਕੇ ਕਰਦਾ,
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕਿਉਂਕਿ ਭਰਾਵੋ ਮੈਂ ਵਕੀਲ ਜ਼ਰੂਰ ਆ, ਵਕੀਲ ਬਾਅਦ ਚ, ਕਿਸਾਨ ਦਾ ਪੁੱਤ ਹਾਂ, ਕਿਸਾਨ ਆ। ਬਾਪੂ ਦੇ ਨਾਲ ਫੜੇ ਗਏ ਹੋਏ ਨੇ, ਬਾਪੂ ਦੇ ਨਾਲ ਸੈਨ ਬਲਦਾਂ ਨਾਲ ਗਾਇਆ ਹੋਇਆ, ਬਾਪੂ ਦੇ ਨਾਲ ਜੰਦਰੇ ਦੇ ਵੱਟਾਂ ਪਾਈਆਂ ਹੋਈਆਂ, ਬਾਪੂ ਦੇ ਨਾਲ ਕਣਕਾਂ ਵੱਢੀਆਂ ਨੇ, ਉਹਨੂੰ ਮੈਂ ਨਹੀਂ ਦਿੰਦੇ, ਬਾਪੂ ਦੇ ਨਾਲ ਕਪਾਹ ਬੀਜੀ ਹੈ, ਬਾਪੂ ਦੇ ਨਾਲ ਚਾਰਾ ਵੀ ਉਸ ਮਿੱਟੀ ਤੇ ਆਪਣਾ ਪੁੱਤਰ ਹੈ। ਮੈਂ ਵੀ ਤੁਹਾਡੇ ਤੋਂ ਹਾਂ, ਮੈਂ ਕਿਸਾਨ ਹਾਂ, ਕਿਸਾਨ। ਤੁਹਾਡਾ ਦੁੱਖ ਦੱਸਣ ਦੀ ਮੈਨੂੰ ਲੋੜ ਨਹੀਂ, ਮੈਨੂੰ ਆਪ ਪਤਾ, ਮੈਂ ਆਪ ਦੁੱਖ ਹੰਢਾਇਆ ਜੋ ਦੁੱਖ ਤੇ ਤੁਸੀਂ ਬੈਠੇ ਹੋ। ਤੇ ਤੁਸੀਂ ਹੁਣ ਸਾਰਾ ਕੁਝ ਸੁਣੀ ਜਾਂਦੇ ਹੋ ਰੋਜ਼ ਦਾ, ਕਿੰਨਾ ਆਪਣਾ ਉੱਥੇ ਕਿਸਾਨ ਭਰਾ ਰਹੇ ਨੇ, ਉਹਨਾਂ ਦੀ ਕਿੰਨੀ ਸੇਵਾ ਹੋ ਰਹੀ ਹੈ, ਕਿਵੇਂ ਕੁਝ ਕਰ ਰਹੇ ਨੇ, ਸਾਰਾ ਤੁਸੀਂ ਮੀਡੀਆ ਦੇਖ ਰਹੇ ਹੋ। ਮੈਨੂੰ ਉਹ ਦੱਸਣ ਲੋੜ ਨਹੀਂ। ਮੈਂ ਤੁਹਾਨੂੰ ਇੱਕ ਹੀ ਗੱਲ ਬੇਨਤੀ ਕਰੂੰਗਾ ਕਿ ਮੋਦੀ ਨੇ ਦੋ ਤਿੰਨ ਕੰਮ ਕਰ ਲਏ ਸੀ। ਇਹਨੇ ਕਿਹਾ ਵੀ ਪਤਾ ਨਹੀਂ ਮੈਂ ਇਹਨਾਂ ਨੂੰ ਵੀ ਦੱਬ ਲਊ। ਨਹੀਂ, ਉਹਨੇ ਮੱਥਾ ਲਾ ਲਿਆ। ਹੁਣ ਮੈਂ ਫੌਜ 'ਚ ਵੀ ਰਹਿ ਕੇ ਆਇਆ, ਉੱਨੀ ਸੌ ਇਕਹੱਤਰ ਦੀ ਲੜਾਈ ਲੜੀ ਹੈ, ਜੰਗ ਕੀਤੀ ਹੈ ਪਾਕਿਸਤਾਨ ਦੇ ਬਾਰਡਰ ਤੇ। ਮੇਰੀ ਇਹ ਠੀਕ ਹੈ ਪਾਲਿਸੀ ਹੈ, ਪ੍ਰੈਸ ਵਾਲੇ ਹੈ ਨਹੀਂ, ਪ੍ਰੈਸ ਵਾਲੇ ਲੋਕ ਕਹਿਣਗੇ ਵੀ ਵੀ ਵਕੀਲ ਸਾਹਿਬ ਆਹ ਗੱਲ ਕਹਿ ਗਏ, ਵਕੀਲ ਆਹ ਗੱਲ ਕਹਿ ਗਿਆ। ਸਾਡੇ ਫੌਜੀ ਭਰਾਵਾਂ ਦੇ ਰੋਜ਼ ਫੋਨ ਆਉਂਦੇ ਨੇ ਕਿ ਘਬਰਾਇਓ ਨਾ, ਤੁਹਾਡੇ ਨਾਲ ਆ। ਉਹ ਫੌਜੀ ਹੈ ਕੌਣ ਨੇ ਜਿਹੜੇ ਬਾਰਡਰ ਤੇ ਬੈਠੇ ਚੀਨ ਤੇ ਤੇ ਤਿੱਬਤ ਦੇ ਬਾਰਡਰ ਤੇ, ਪਾਕਿਸਤਾਨ ਦੇ ਬਾਰਡਰ ਤੇ? ਜਾਂ ਤਾਂ ਕਿਸਾਨ ਦਾ ਪੁੱਤ ਹੈ ਜਾਂ ਮਜ਼ਦੂਰ ਦਾ ਪੁੱਤ ਹੈ। ਇਹਨਾਂ ਦਾ ਕੋਈ ਮੁੰਡਾ ਹੈਗਾ ਕੋਈ ਇਹਨਾਂ ਦਾ ਕੋਈ ਜੋ ਕਿਸੇ ਫੌਜ ਭਰਤੀ ਹੋਇਆ ਹੋਵੇ? ਨਹੀਂ ਤਾਂ ਹੁਣ ਨੂੰ ਮੋਦੀ ਆਪਣੇ ਵੀਰਾਂ ਤੇ ਹੁਣ ਨੂੰ ਇਹ ਫੋਰਸ ਵਰਤਦਾ, ਲੜਾਈ ਕਰਦਾ। ਕਿਉਂ ਨਹੀਂ ਕਰਦਾ? ਤਿੰਨੇ ਫੌਜਾਂ ਦੀਆਂ ਮੁਖੀਆਂ ਨੇ ਕਹਤਾ ਵੀ ਅਸੀਂ ਇਹਨਾਂ ਨੂੰ ਨਹੀਂ ਛੇੜ ਸਕਦੇ।
ਫੌਜ ਨੂੰ ਕਿਹਾ ਵੀ ਇਹਨਾਂ ਨੂੰ ਰੋਕੋ। ਫੌਜ ਵਾਲਿਆਂ ਨੇ ਜਵਾਬ ਦਿੱਤਾ ਵੀ ਅਸੀਂ ਇਹਨਾਂ ਤੇ ਸਖਤੀ ਨਹੀਂ ਕਰ ਸਕਦੇ ਤੇ ਅਸੀਂ ਇਹਨਾਂ ਤੋਂ ਮਰਨਾ, ਇਹ ਤਾਂ ਸਾਰੀ ਸਾਰੀ ਬਾਰਡਰ ਤਾਂ ਇਹਨਾਂ ਨੇ ਸੰਭਾਲਿਆ ਹੋਇਆ, ਅਸੀਂ ਇਹਨਾਂ ਨੂੰ ਕਿਉਂ ਛੱਡਾਂਗੇ? ਸੋ ਅਖੀਰ ਵਿੱਚ ਮੈਂ ਤੁਹਾਡਾ ਟਾਈਮ ਨਹੀਂ ਲੈਂਦਾ ਕਿ ਤੁਸੀਂ ਜਲ ਪਾਣੀ ਛਕਣਾ ਹੈ, ਪ੍ਰਸਾਦਾ ਪਾਣੀ ਆਇਆ ਹੋਇਆ। ਮੈਂ ਤਾਂ ਇੱਕ ਸੇਵਾ ਥੋੜ੍ਹੀ ਜਿਹੀ ਲੈ ਕੇ ਆਇਆ। ਮੈਂ ਚੱਲ ਬੈਠੇ ਬੈਠੇ ਮੂੰਗਫਲੀ ਛਕੀ ਜਾਣਗੇ ਮੇਰੇ ਭਰਾ। ਰਿਹਾ ਨਹੀਂ ਗਿਆ, ਮੈਂ ਮੁੜਿਆ ਉੱਥੋਂ। ਦਰਦ ਦਾ ਪਤਾ ਹੈ ਨਾ। ਜਿਹੜਾ ਅਡਾਨੀ ਦੇ ਆ ਜਿਹੜੇ ਇਹਨਾਂ ਘਰਾਣੇ, ਇਹਨਾਂ ਨੇ ਸਾਰੇ ਅਦਾਰੇ ਲੈ ਲਏ, ਰੇਲਵੇ ਲੈ ਲਿਆ, ਅੱਡੇ ਹਵਾਈ ਅੱਡੇ ਲੈ ਲਏ, ਹੋਰ ਅਦਾਰੇ ਸਾਰੇ ਲੈ ਲਏ ਇਹਨਾਂ ਨੇ। ਇਹਨਾਂ ਨੇ ਕਿਹਾ ਵੀ ਸਭ ਤੋਂ ਵੱਡਾ ਅਦਾਰਾ ਜੋ ਹਿੰਦੁਸਤਾਨ ਦੇ ਵਿੱਚ ਹੈ, ਉਹ ਹੈ ਕਿਸਾਨ, ਜ਼ਮੀਨ। ਔਰ ਉਹ ਕਿੰਨੇ ਨੇ ਡੋਮੀਨੇਟ ਨੇ? ਉਹ ਪੰਜਾਬ ਦੇ। ਵੀ ਇਹ ਸਾਰੀ ਜ਼ਮੀਨ ਤੇ ਕਿਸਾਨ ਆਪਦੇ ਕਬਜ਼ੇ ਲੈ ਲਓ, ਸਾਰਾ ਪੰਜਾਬ, ਸਾਰਾ ਹਿੰਦੁਸਤਾਨ ਆਪਣੀ ਮੁੱਠੀ 'ਚ ਆਪਾਂ ਰਾਜ ਕਰਾਂ। ਪਰ ਗਲਤ ਗਲਤ ਫੈਸਲਾ ਲੈ ਬੈਠੇ, ਹੁਣ ਇਹਨਾਂ ਨੂੰ ਵਾਪਸ ਲੈਣਾ ਹੀ ਪੈਣਾ। ਜੇ ਜੇ ਜ਼ਮੀਨ ਜਿਹੜਾ ਜਿਹੜਾ ਅੰਨਦਾਤਾ, ਆਪਾਂ ਲੋਕ ਸਾਰੀ ਦੁਨੀਆ ਦਾ ਪੇਟ ਭਰਦੇ ਹਾਂ, ਸਾਰੇ ਹਿੰਦੁਸਤਾਨ ਦਾ ਪੇਟ ਆਪਾਂ ਭਰਦੇ ਹਾਂ, ਰੋਟੀ ਪਾਣੀ ਜੋ ਡਬਲ ਰੋਟੀ ਬਣਦੀ ਆ, ਸਾਰੇ ਪਦਾਰਥ ਬਣਦੇ ਨੇ, ਆਪਣੇ ਅਨਾਜ ਤੋਂ ਹੀ ਬਣਦੇ ਨੇ। ਤੇ ਜੇ ਇਸੇ ਦੇ ਢਿੱਡ ਨੂੰ ਲੱਤ ਮਾਰੀ, ਇਸੇ ਨੂੰ ਥੱਲੇ ਤੇ ਬਚੂ ਕੌਣ, ਬਚੂ ਕਿੰਨਾ? ਇਸ ਕਰਕੇ ਮੇਰੀ ਇਹੀ ਤੁਹਾਨੂੰ ਬੇਨਤੀ ਹੈ ਕਿ ਡਟੇ ਰਹੋ। ਸੱਚੇ ਪਾਤਸ਼ਾਹ ਮਹਾਰਾਜ ਆਪਾਂ ਨੂੰ ਮਿਹਰ ਕਰਨਗੇ, ਇਹ ਕਾਨੂੰਨ ਰੱਦ ਹੋਣਗੇ। ਇਹ ਮੋਦੀ ਨੂੰ ਪਤਾ ਲੱਗ ਜੂ ਵੀ ਮੈਂ ਕਿਸ ਕੌਮ ਨਾਲ ਟੱਕਰ ਲੱਗਾ।
ਮੋਦੀ ਸਰਕਾਰ ਮੁਰਦਾਬਾਦ। ਦਸ ਰੁਪਈਆ ਦਾ ਚਾਹ ਦਾ ਕੱਪ, ਮੋਦੀ ਤੇਰੇ ਲੜਦੇ ਸੱਪ। ਦਸ ਰੁਪਈਆ ਦਾ ਚਾਹ ਦਾ ਕੱਪ, ਮੋਦੀ ਤੇਰੇ ਲੜਦੇ ਸੱਪ।